ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਪੰਜਾਬ ਨਿਊਜ਼ ਚੈਨਲ ਤੋਂ ਰਿਪੋਰਟਰ ਜਗਤਾਰ ਸਿੰਘ ਜੀ ਦੀ ਇੱਕ ਖਾਸ ਰਿਪੋਰਟ। ਸੀਐਚਸੀ ਬੁੰਡਾਲਾ ਵਿੱਚ ਸੀਨੀਅਰ ਮੈਡੀਕਲ ਅਫਸਰ ਡਾਕਟਰ ਅਸ਼ਵਨੀ ਵਰਮਾ, ਈਐਨਟੀ ਸਪੈਸ਼ਲਿਸਟ ਦੀ ਅਗਵਾਈ ਹੇਠ ਸਤੱਤਰਵਾਂ ਗਣਤੰਤਰ ਦਿਵਸ ਪੂਰੇ ਧੂਮਧਾਮ ਨਾਲ ਮਨਾਇਆ ਗਿਆ। ਇਸ ਮੌਕੇ ਡਾਕਟਰ ਜੋਗਿੰਦਰਪਾਲ ਸਿੰਘ, ਡਾਕਟਰ ਸਾਹਿਲ, ਡਾਕਟਰ ਮਨਵੀਰਪਾਲ ਕੌਰ, ਡਾਕਟਰ ਜਸਪ੍ਰੀਤ ਕੌਰ, ਡਾਕਟਰ ਮਿਲਾਪ ਸਿੰਘ ਅਤੇ ਡਾਕਟਰ ਸੋਹਿਤ ਸਿੰਘ ਸਮੇਤ ਸਟਾਫ ਨਰਸ ਸੰਜੂ ਬਾਲਾ, ਹੈਪੀ ਲੈਬ, ਜਨਤਾ ਮੈਡੀਕਲ, ਇੰਦਰਜੀਤ ਸਫਾਈ ਸੇਵਕ, ਰਾਜਕੁਮਾਰ ਹੈਲਪਰ ਅਤੇ ਮੁਕੇਸ਼ ਕੁਮਾਰ ਵਰਮਾ ਮੈਡੀਕਲ ਨੇ ਭਾਗ ਲਿਆ। ਡਾਕਟਰ ਅਸ਼ਵਨੀ ਵਰਮਾ ਨੇ ਦੱਸਿਆ ਕਿ ਇਹ ਸੰਸਥਾ ਮੇਹਰ ਸਿੰਘ ਸੂਰਾ ਵੱਲੋਂ ਉੱਨੀ ਸੌ ਪਚੱਤਰ ਵਿੱਚ ਲੋਕ ਭਲਾਈ ਅਤੇ ਸਿਹਤ ਸੇਵਾ ਦੇ ਉਦੇਸ਼ ਨਾਲ ਦਾਨ ਕੀਤੀ ਗਈ ਸੀ, ਜਿਸ ਨੂੰ ਬਾਅਦ ਵਿੱਚ ਪੰਜਾਬ ਸਰਕਾਰ ਦੇ ਹਵਾਲੇ ਕਰ ਦਿੱਤਾ ਗਿਆ। ਅੱਜ ਇਹ ਸੰਸਥਾ ਪੰਜਾਬ ਸਰਕਾਰ ਅਤੇ ਹੈਲਥ ਸਿਸਟਮ ਦੇ ਅਧੀਨ ਸੁਚੱਜੇ ਢੰਗ ਨਾਲ ਚੱਲ ਰਹੀ ਹੈ ਅਤੇ ਇਲਾਕੇ ਦੇ ਲੋਕਾਂ ਨੂੰ ਬਿਹਤਰ ਸਿਹਤ ਸਹੂਲਤਾਂ ਮੁਹੱਈਆ ਕਰਵਾ ਰਹੀ ਹੈ। ਉਹਨਾਂ ਕਿਹਾ ਕਿ ਸੀਐਚਸੀ ਬੁੰਡਾਲਾ ਦਾ ਡਾਕਟਰੀ, ਨਰਸਿੰਗ ਸਟਾਫ ਅਤੇ ਸਹਾਇਕ ਸਟਾਫ ਪੂਰੀ ਲਗਨ ਅਤੇ ਸਮਰਪਣ ਨਾਲ ਸੇਵਾ ਕਰ ਰਿਹਾ ਹੈ, ਜਿਸ ਕਾਰਨ ਲੋਕਾਂ ਦਾ ਭਰੋਸਾ ਲਗਾਤਾਰ ਵੱਧ ਰਿਹਾ ਹੈ। ਗਣਤੰਤਰ ਦਿਵਸ ਮੌਕੇ ਲੋਕਾਂ ਵਿੱਚ ਮਿਠਾਈ ਅਤੇ ਫਲ ਵੰਡੇ ਗਏ ਅਤੇ ਦੇਸ਼ ਦੀ ਤਰੱਕੀ, ਅਮਨ ਅਤੇ ਖੁਸ਼ਹਾਲੀ ਲਈ ਭਵਿੱਖ ਲਈ ਕਾਮਨਾ ਕੀਤੀ ਗਈ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਮੈਂ ਡਾਕਟਰ ਅਸ਼ਵਨੀ ਕੁਮਾਰ, ਐਸਐਮਓ ਸੀਐਚਸੀ ਬੰਡਾਲਾ। ਅੱਜ ਅਸੀਂ ਸਤੱਤਰਵਾਂ ਗਣਤੰਤਰ ਦਿਵਸ ਬੜੇ ਖੁਸ਼ੀਆਂ ਨਾਲ ਮਨਾ ਰਹੇ ਹਾਂ ਐਂਡ ਵਾਹਿਗੁਰੂ ਕ- ਮਤਲਬ ਸਾਡੇ ਤੇ ਕਿਰਪਾ ਬਖਸ਼ੇ, ਸਾਡੇ ਸੰਸਥਾਨ ਨੂੰ ਹੋਰ ਤਰੱਕੀ ਦੇਵੇ, ਸਾਡੇ ਦੇਸ਼ ਨੂੰ ਤਰੱਕੀ ਦੇਵੇ, ਖੁਸ਼ਹਾਲੀ ਦੇਵੇ, ਕਿਉਂਕਿ ਸਭ ਕੁਝ ਇਹ ਮਹਾਰਾਜ ਜੀ ਦੇ ਹੱਥ 'ਚ ਹੈ। ਮਹਾਰਾਜ ਕਿਰਪਾ ਰੱਖਣਗੇ ਤੇ ਇਹੀ ਮੈਂ ਸਾਰਿਆਂ ਨੂੰ ਧੰਨਵਾਦ ਦਿੰਦਾ ਵਾਂ, ਸਾਰੀ ਜਨਤਾ ਨੂੰ ਧੰਨਵਾਦ ਦਿੰਦਾ ਜਿਹੜੇ ਸਾਨੂੰ ਇਸ ਇਲਾਕੇ ਦੀ ਜਨਤਾ ਸਾਰੇ ਇਸ ਹਸਪਤਾਲ ਨੂੰ ਸਹਿਯੋਗ ਦੇ ਰਹੇ ਆ। ਜਿਹੜੀ ਸੰਸਥਾ ਹੈ, ਇਹਨੂੰ ਮਿਹਰ ਸਿੰਘ ਸਰਦਾਰ ਮਿਹਰ ਸਿੰਘ ਸੂਰਾ ਉਹਨਾਂ ਨੇ ਡੋਨੇਟ ਕੀਤਾ ਸੀ ਐਂਡ ਉਹਨਾਂ ਨੇ ਇਹਨੂੰ ਸ਼ੁ- ਸ਼ੁਰੂ 'ਚ ਬਣਵਾਇਆ ਵੀ, ਉਸ ਤੋਂ ਬਾਅਦ ਉਹਨਾਂ ਨੇ ਪੰਜਾਬ ਸਰਕਾਰ ਨੂੰ ਹੈਂਡਓਵਰ ਕਰ ਦਿੱਤਾ ਸੀ ਤੇ ਹੁਣ ਇਹ ਪੰਜਾਬ ਸਰਕਾਰ ਦੇ ਅੰਡਰ ਆਂਦੀ ਹੈ, ਸਾਡੇ ਪੰਜਾਬ ਹੈਲਥ ਸਿਸਟਮ ਕਾਰਪੋਰੇਸ਼ਨ ਦੇ ਅੰਡਰ ਆਂਦੀ ਹੈ। ਤੇ ਮਾਨਯੋਗ ਮੰਤਰੀ ਸਾਹਿਬ ਸਾਡੇ ਤੇ ਸੀਐਮ ਸਾਹਿਬ ਦੀ ਬਹੁਤ ਕਿਰਪਾ ਹੈਗੀ ਆ ਸਾਡੀਆਂ ਸੰਸਥਾਨਾਂ ਤੇ। ਜੈ ਹਿੰਦ।